ਕੀ ਕਰਨ ਡੇ ਜੇ?
ਉਹ ਕਰਨਾ ਕੁਰਨਾ ਕੀ, ਉਹ ਹੱਥ ਹੁੱਥ ਡਿਆ ਧੋਣ।
ਤੇ ਮੈਂ ਫੁੱਫੜ ਆਇਆ ਵਾ।
ਆਹੋ।
ਤੇ ਉਹ ਤੇ ਕਹਿਣ ਡਿਆ ਮੈਨੂੰ ਦੇਸੀ ਮੁਰਗਾ ਵੱਢ ਕੇ ਖਵਾਓ, ਮਗਰੋਂ ਹਵੇਲੀਓਂ ਇਹ।
ਉਹ ਮੇਰੀ ਗੱਲ ਸੁਣ ਲਾ, ਤੁਸੀਂ ਕਿੱਥੇ ਤੋਂ ਕਿੱਥੇ ਤੱਕ ਪਹੁੰਚ ਗਏ ਜੇ, ਵਿਆਹੁਣ ਵਾਲੇ ਹੋ ਗਏ ਜੇ। ਅਜੇ ਤੱਕ ਤੇਰੇ ਮਾਮਿਆਂ ਮੈਨੂੰ ਨੀ ਕਦੀ ਦੇਸੀ ਮੁਰਗਾ ਵੱਢ ਕੇ ਖਵਾ ਲਿਆ ਤੇ ਮੈਂ ਇਹਨੂੰ ਕਿੱਥੋਂ ਖਵਾ ਲੈਣਾ ਵਾ, ਹੈਂ? ਤੂੰ ਆਪਣੇ ਹਿਸਾਬ ਕਿਤਾਬ ਨਾਲ ਵੇਖ ਲਾ। ਚੱਲ ਜੇ ਬਹੁਤਾ ਕਰਨ ਡਿਆ ਵਾ ਨਾ, ਅੱਡੇ ਤੋਂ ਜੁਗਾੜ ਨੂੰ ਬਣਾ ਕੇ ਲਿਆ ਦੇ, ਤੇ ਜੇ ਤੂੰ ਵੀ ਖਾਣਾ ਤੇ ਤੂੰ ਆਪਣੇ ਜੋਗਾ ਬਣਾ ਲਈਂ।
ਉਹ ਮੇਰੀ ਸੁਣੋ ਗੱਲ, ਅੱਡੇ ਉੱਡੇ ਵਾਲਾ ਜੁਗਾੜ ਆਂਦਾ ਮੈਂ ਨਹੀਂ ਖਾਣਾ, ਕਹਿੰਦਾ ਦੇਸੀ ਮੁਰਗਾ ਖਾਣਾ ਵਾ।
ਇਹਨੂੰ ਮੋਏ ਪਤਾ ਲੱਗਣ ਡਿਆ ਵੀ ਦੇਸੀ ਵੱਢਿਆ ਕਿ ਕਿਹੜਾ ਵੱਢਿਆ ਵਾ। ਉੱਥੇ ਉਹਨੂੰ ਕਹਿ ਵੀ ਜਰਾ ਹਿਸਾਬ ਜੇ ਨਾ ਥੋੜਾ ਜਿਹਾ ਕੱਚਾ ਜਿਹਾ ਬਣਾ ਕੇ ਦੇ ਦੇ, ਜਿਹੜਾ ਔਖਾ ਜਿਹਾ ਟੁੱਟੇ ਨਾਲੋਂ।
ਓਏ ਉਹ ਕਿਹੜਾ ਨਿਆਣਾ ਵਾ, ਦਾੜ੍ਹੀ ਚਿੱਟੀ ਹੋ ਗਈ ਇਹੋ ਕੰਮ 'ਚ।
ਉਹ ਬੜੇ ਬੜੇ ਬੰਦੇ ਤਖਾ ਖਾ ਜਾਂਦੇ ਹੁੰਦੇ ਆ। ਚੱਲ ਤੂੰ ਮੈਂ ਇਹਦੀ ਗੱਲ ਸੁਣ ਲਾ, ਨਾਲੇ ਉਹ ਫੜ ਲਈਂ, ਨਾਲੇ ਉਬਲੇ ਉਬਲੇ ਅੰਡੇ ਉਂਡੇ ਇਹਨੂੰ ਦੇ, ਇਹਦੇ ਗਾੜੀ ਸਮਾਨ ਸਾਰਾ ਰੱਖ ਦੀਂ, ਠੀਕ ਆ?
ਉਹ ਸਾਰੀ ਗਲਤੀ ਤੇ ਮਾਂ ਦੀ ਆ।
ਆਹੋ।
ਆਉਂਦੇ ਨੂੰ ਉਬਲੇ ਅੰਡੇ ਦੇ ਤੇ ਦੇਸੀ।
ਮੇਰੀ ਗੱਲ ਸੁਣ ਲਾ, ਇਹਦੇ ਹੱਥ ਤੇ ਮੈਂ ਨਾ ਕਿਤੇ ਬੋਤਲ ਦਾ ਇੰਤਜ਼ਾਮ ਕਰ ਲਿਆ ਵਾਂ, ਠੀਕ ਆ? ਇਹ ਇਕੱਲੇ ਮੁਰਗੇ ਤੇ ਨੀ ਗਾ ਇਹਨੇ ਟਿਕਣਾ।
ਉਹ ਬੋਤਲ ਵੀ ਇਹਨੇ ਕਹਿਣਾ ਮੈਂ ਚੰਗੀ ਵਧੀਆ ਪੀਣੀ ਆ।
ਮੇਰੀ ਗੱਲ ਸੁਣ ਲਾ ਪਹਿਲੋਂ, ਤੂੰ ਮੀਟ ਉਦੋਂ ਲਿਆਉਣਾ ਜਦੋਂ ਇਹਨੇ ਦੋ ਤਿੰਨ ਪੈਗ ਲਾ ਲਏ, ਇਹਨੂੰ ਮੁੜ ਕੇ ਬਾਅਦ ਚ ਨੀ ਗਾ ਪਤਾ ਲੱਗਣਾ ਵੀ ਮੈਂ ਕੀ ਖਾਣ ਡਿਆ ਵੇ, ਦੇਸੀ ਆ ਕਿ ਕਿਹੜਾ ਵਾ ਕਿਹੜਾ ਨਹੀਂ, ਠੀਕ ਆ?
ਚੱਲ ਮੈਂ ਚੱਲਾਂ ਅੱਡੇ ਤੇ।
ਆਹੋ, ਤੇ ਤੂੰ ਨਾ
ਤੇ ਲਿਆ ਕੇ ਤੈਨੂੰ ਖਵਾਲ ਦੋ ਜੋ ਖਵਾਲਣਾ ਪਹਿਲਾਂ।
ਮੈਂ ਨਾ ਆਉਂਦਾ ਤੇਰੇ ਨੂੰ ਕੰਮ ਕਰਨਾ ਵਾ ਟੇਚਰ ਦਾ।
ਆਹੋ।
ਠੀਕ ਆ?
ਤੇ ਮੈਂ ਫਿਰ ਆ ਗਿਆ ਲੈ ਕੇ, ਠੀਕ ਆ?
ਬਾਬਾ ਤੂੰ ਚੱਲ।
ਆਹ ਚੰਗਾ।
ਬਾਕੀ ਮੇਰੀ ਜ਼ਿੰਮੇਵਾਰੀ।
ਚੱਲ ਠੀਕ ਆ।
ਆਹੋ, ਲਿਆ ਕੇ ਤੇ ਮੈਨੂੰ ਆਣ ਕੇ ਆਵਾਜ਼ ਮਾਰ ਦੀਂ। ਯਾਰ ਹੱਦ ਕੀਤੀ ਆ, ਹੈਂ? ਉਹ ਅਸੀਂ ਮਹੀਂ ਵੇਚੀ ਸੀ, ਮੈਂ ਕਿਹਾ ਚੱਲ ਕਿਤੇ ਮਾੜਾ ਮੋਟਾ ਕਿਤੇ ਕੋਠਾ ਛੱਤ ਰਹੇ ਮਗਰ ਡੰਗਰਾਂ ਦਾ ਹੋਰ, ਤੇ ਇਹ ਹੋਰ ਪੰਗੇ ਨੂੰ ਪਿਆ ਇੱਥੇ ਆਣ ਕੇ। ਪਰ ਨਾ ਇਹਨੂੰ ਸ਼ਰਮ ਮਾਸਾ ਨੀ ਗੀ। ਅੱਗੇ ਤੈਨੂੰ ਦੋ ਮਹੀਆਂ ਦੇ ਦਿੱਤੀਆਂ ਤੈਨੂੰ, ਹੈਂ? ਹੋਰ ਸਾਡੀ ਜਾਨ ਲੈਣੀ ਆ ਤੂੰ, ਹੈਂ? ਇੱਕ ਉਹ ਸਾਡੀ ਭੈਣ ਈ ਓ, ਪਹਿਲੋਂ ਉਹ ਵੀ ਗੱਲਾਂ ਬਾਤਾਂ ਕਰਦੇ ਸੀ, ਹੁਣ ਉਹ ਵੀ ਨਾਲ ਰਲ ਗਈ ਆ। ਹੱਦ ਹੋਈ ਇਹੋ ਜਿਹੀ।
ਫੁੱਫੜ ਦਾ ਬੰਦਾ ਕੀ ਕਰੇ ਯਾਰ।
ਸਾਇਰਸ ਪੁੱਤ, ਕਿੱਥੇ ਚੱਲਿਆ ਵਾ ਤੂੰ?
ਉਹ ਮੈਂ ਭੂਆ ਜੀ ਮਾੜਾ ਅੱਡੇ ਤੱਕ ਚੱਲਾਂ ਜੇ।
ਹਾਏ ਹਾਏ, ਇੰਨੀ ਹਵਾ ਚੱਲਣ ਡਈ ਆ, ਮੌਸਮ ਵੇਖ ਕਿੰਨਾ ਖਰਾਬ ਹੋਇਆ ਵਾ, ਮੀਂਹ ਆਉਣ ਡਿਆ, ਤੂੰ ਅੱਡੇ ਤੇ ਕੀ ਲੈਣਾ ਵਾ?
ਉਹ ਮੈਂ ਚੱਲ ਫੁੱਫੜ ਦਾ ਸੇਵਾ ਪਾਣੀ ਕਰਦੇ ਆ।
ਮੈਂ ਵੀ ਤੈਨੂੰ ਇਹੋ ਹੀ ਕਹਿਣ ਆਈ ਸੀਗੀ, ਪੁੱਤ ਆਪਣੇ ਫੁੱਫੜ ਦਾ ਨਾ ਚੰਗੀ ਤਰ੍ਹਾਂ ਸੇਵਾ ਸੂਵਾ ਕਰਦੀਂ, ਹੈਂ? ਪਤਾ ਮੁੜ ਕੇ ਜਾ ਕੇ ਮੈਨੂੰ ਮਿਹਣੇ ਬੜੇ ਮਾਰਦਾ ਹੁੰਦਾ ਵਾ, ਫੇਰ ਨਾ ਮੈਨੂੰ ਇੱਥੇ ਆਉਣ ਨੀ ਦਿੰਦਾ ਵੀ ਉੱਥੇ ਕਿਹੜੀ ਸੇਵਾ ਪਾਣੀ ਹੁੰਦੇ ਆ, ਤੂੰ ਕੀ ਲੈਣ ਜਾਣਾ ਵਾ?
ਉਹ ਚੱਲ ਭੂਆ ਟੈਨਸ਼ਨ ਨਾ ਲੈ, ਅਸੀਂ ਸਾਰਾ ਇੰਤਜ਼ਾਮ ਕਰ ਲਿਆ ਦੋਵਾਂ ਪਿਓ ਪੁੱਤਾਂ ਨੇ, ਠੀਕ ਆ ਨਾ?
ਅੱਛਾ।
ਕਿਸੇ ਗੱਲੋਂ ਢਿੱਲਾ ਰਹਿਣ ਦੇ ਫੁੱਫੜ ਨੂੰ ਆਪਾਂ।
ਹੋ ਗਿਆ ਸਾਰਾ ਇੰਤਜ਼ਾਮ ਨਾ?
ਸਾਰਾ ਇੰਤਜ਼ਾਮ ਕਰ ਲਿਆ ਇਹਦਾ ਫੁੱਫੜ ਦਾ ਆਪਾਂ।
ਬਸ ਮੈਂ ਨਾ ਤੈਨੂੰ ਤਾਂ ਹੀ ਆਵਾਜ਼ ਮਾਰੀ ਪਿੱਛੋਂ, ਮੈਂ ਕਿਹਾ ਵੇਖਾਂ ਭਲਾ ਮੁੰਡਾ ਕਿੱਥੇ ਚੱਲਿਆ ਵਾ, ਤੇ ਕੱਲ ਨੂੰ ਉਹ ਨਾ ਹੋਏ ਵੀ ਜਾ ਕੇ ਫੇਰ ਮੈਨੂੰ ਗੱਲਾਂ ਕਰੇ, ਹੈਂ?
ਵੀ ਮੇਰੀ ਤੂੰ ਲੈ ਕੇ ਚੱਲ ਜਾਂਦੀ ਮੈਨੂੰ, ਰਾਤ ਉੱਥੇ ਮੈਂ ਰਿਹਾ ਵਾਂ ਤੇ ਮੇਰੀ ਸੇਵਾ ਨਹੀਂ ਕੀਤੀ। ਸਹੁਰੇ ਗਿਆ ਸੀ ਮੈਂ ਤੇ ਸਹੁਰੇ ਜਿਹੜੇ ਜਦੋਂ ਜਾਈਦਾ ਵਾ ਤੇ ਲੋਕੀ ਸੇਵਾ ਪਾਣੀ ਕਰਦੇ, ਅੱਗੇ ਪਿੱਛੇ ਭੱਜੇ ਫਿਰਦੇ ਆ। ਤੁਸੀਂ ਤਾਂ ਜੇ ਬਥੇਰਾ ਕਰਦੇ ਜੇ, ਫਿਰ ਵੀ ਮੈਨੂੰ ਜਾ ਕੇ ਬੜੇ ਮਿਹਣੇ ਵੱਜਦੇ ਆ। ਤੇ ਜੇ ਕਿਸੇ ਨੇ ਨਾ ਪੁੱਛਿਆ, ਇੱਕ ਮੰਮੀ ਨੀ ਘਰ ਹੈਗੀ, ਉਹ ਵੀ ਪਤਾ ਨੀ ਕਿਉਂ ਚਲ ਗਈ ਆ। ਨਾ ਉਹਨੇ ਕਿਤੇ ਮੈਨੂੰ ਫੋਨ ਕੀਤਾ, ਮਾਸਾ ਦੱਸਿਆ ਕਿਤੇ ਕਿ ਮੈਂ ਚੱਲੀ ਰਹਿਣ ਵਾਸਤੇ।
ਭੂਆ ਜੀ, ਉਹ ਤੁਸੀਂ ਮੇਰੇ ਹੁੰਦੇ ਕਾਹਦੀ ਟੈਨਸ਼ਨ ਲੈਂਦੇ ਜੇ?
ਪੁੱਤ ਤੇਰੇ ਹੁੰਦੇ ਮੈਂ ਤਾਂ ਹੀ ਤੇ ਡਈ ਨੀ ਕੋਈ ਟੈਨਸ਼ਨ ਲੈਣ ਵੀ ਕੋਈ ਨਹੀਂ ਆ, ਤੈਨੂੰ ਪਤਾ ਹੀ ਆ।
ਅਸੀਂ ਸਾਰਾ ਇੰਤਜ਼ਾਮ A to Z ਕਰ ਲਿਆ ਵਾ।
ਚੱਲ ਠੀਕ ਆ ਫਿਰ।
ਹੈਂ?
ਮੇਰੀ ਗੱਲ ਸੁਣ, ਜੇ ਚੱਲਿਆ ਵਾ ਨਾ ਕਿਤੇ ਤੇ ਛੇਤੀ ਮੋੜ ਆਈ।
ਬਸ ਭੂਆ ਜੀ, ਮੈਂ ਆਉਣ ਜਾਣ ਹੀ ਕਰਨਾ ਅੱਡੇ ਤੇ, ਆਰਡਰ ਮੈਂ ਦੇਤਾ ਵਾ।
ਅੱਛਾ।
ਬਸ ਆਉਣ ਜਾਣ ਹੀ ਕਰਨਾ ਵਾ।
ਨਾ ਬਾਹਰੋਂ ਹੀ ਬਣਵਾਉਣਾ ਵਾ?
ਓਏ ਆਹੋ, ਮੈਂ ਬਾਹਰੋਂ ਬਣਵਾ ਲਿਆਉਂਦੇ ਆ, ਘਰ ਕੀ ਗੰਡੇ ਚੀਰਦੇ ਰਹਿਣਾ ਬਹਿ ਕੇ।
ਚੱਲ ਵੇਖ ਲਾ, ਗੱਲਾਂ ਕਰਨ ਤੋਂ ਨੇ ਫਿਰ ਬਾਜ ਨਹੀਂ ਆਉਣਾ, ਕੋਈ ਨਾ ਕੋਈ ਗੱਲ ਤੈਨੇ ਕਰ ਹੀ ਜਾਣੀ ਆ। ਪਰ ਫਿਰ ਵੀ ਨਾ ਮੇਰਾ ਪੁੱਤ ਧਿਆਨ ਰੱਖੀ ਥੋੜਾ ਜਿਹਾ, ਚੰਗਾ?
ਨਹੀਂ ਨਹੀਂ ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ਮੈਂ ਸੁਣ ਹੀ ਨਾ ਲਈ ਵੀ ਕੀ ਕਹਿਣ ਡਈ ਆਪਣੇ ਭਤੀਜੇ ਨੂੰ।
ਮੈਂ ਨਾ ਆ ਗਿਆ ਜੇ ਹੋ ਕੇ, ਠੀਕ ਆ? ਫੋਨ ਮੈਨੂੰ ਆਉਣੇ ਵਾਲਾ ਉਹਦਾ।
ਚੱਲ ਠੀਕ ਆ, ਪਰ ਨਾ ਛੇਤੀ ਆ ਜੀ, ਚੰਗਾ?
ਬਸ ਮੈਂ ਆਉਣ ਜਾਣ ਹੀ ਕਰਨਾ।
ਫੇਰ ਨਾ ਮੈਨੂੰ ਗੱਲਾਂ ਕਰੇ ਵੀ ਤੇਰਾ ਭਤੀਜਾ ਆਉਂਦਾ ਤੇ ਚੱਲ ਜਾਂਦਾ, ਭਰਾ ਤੇਰਾ ਆਉਂਦਾ ਤੇ ਚੱਲ ਜਾਂਦਾ ਵਾ।
ਨਹੀਂ ਨਹੀਂ, ਬਸ ਮੈਂ ਚੱਲਾ ਹੀ, ਠੀਕ ਆ, ਆ ਗਿਆ ਮੈਂ ਹੋ ਕੇ।
ਚੱਲ ਠੀਕ ਆ, ਛੇਤੀ ਮੋੜ ਆਈ।
ਹਾਂਜੀ ਹਾਂਜੀ।
ਚੱਲ ਆ ਤੇ ਚੰਗਾ ਹੋ ਗਿਆ ਵੀ ਜਿਹੜਾ ਕਹਿੰਦਾ ਸਾਰਾ ਆਪਾਂ ਇੰਤਜ਼ਾਮ ਕੀਤਾ ਵਾ ਤੇ ਸੇਵਾ ਪਾਣੀ ਚੰਗੀ ਤਰ੍ਹਾਂ ਕਰਾਂਗੇ। ਚੱਲ, ਹੁਣ ਨੀ ਮੈਨੂੰ ਕੋਈ ਵੀ ਟੈਨਸ਼ਨ। ਪਰ ਇਹ ਬੰਦੇ ਦਾ ਕੀ ਭਰੋਸਾ ਵਾ, ਇਹਨੇ ਗੱਲ ਕਰਨੋਂ ਭੈਣਾ ਤਾਂ ਪੈਣਾ ਨਹੀਂ ਆ, ਕੋਈ ਨਾ ਕੋਈ ਗੱਲ ਇਹਨੇ ਕਰੀ ਜਾਣੀ ਕਰੀ ਜਾਣੀ ਆ। ਚੱਲ ਆਪਣੇ ਵੱਲੋਂ ਤਾਂ ਨਾ ਕੋਈ ਢਿੱਲ ਹੋਵੇ। ਵੇਖਾਂ ਜਾ ਕੇ ਅੰਦਰ ਕੀ ਕਰਨ ਡਿਆ ਉਹ।
ਆ ਗਈ, ਆ ਗਈ। ਲੈ ਆ ਗਏ ਮੰਮੀ ਜੀ। ਸਤਿ ਸ਼੍ਰੀ ਅਕਾਲ ਮੰਮੀ।
ਹੋਰ ਆ ਗਈ। ਹਾਂ, ਸਤਿ ਸ੍ਰੀ ਅਕਾਲ।
ਹੋਰ ਮਾਸੀ ਠੀਕ ਠਾਕ ਹੀ?
ਹਾਂ, ਠੀਕ ਠਾਕ, ਸਭ ਵਧੀਆ।
ਮੇਰੀ ਗੱਲ ਸੁਣੋ, ਘਰ ਪ੍ਰਾਹੁਣੇ ਆਏ ਜੇ।
ਹੂੰ ਹੂੰ। ਅੱਛਾ, ਕੌਣ ਆ ਗਏ ਪ੍ਰਾਹੁਣੇ ਮਗਰੋਂ?
ਤੁਹਾਡੀ ਧੀ ਆਈ ਹੈ ਤੇ ਸੁੱਖ ਨਾਲ ਤੁਹਾਡਾ ਕੱਬਾ ਜਵਾਈ ਆਇਆ ਵਾ।
ਲੈ, ਤੇ ਇਹਨਾਂ ਕਿਤੇ ਫੋਨ ਵੀ ਨਹੀਂ ਕੀਤਾ?
ਆਹੋ। ਫੋਨ ਕਿੱਥੋਂ ਕੀਤਾ ਵਾ?
ਹੂੰ।
ਤੁਸੀਂ ਅਜੇ ਘਰੋਂ ਨਿਕਲੇ ਜੇ ਤੇ ਉਧਰੋਂ ਇਹ ਆ ਗਏ ਦੋਵੇਂ ਜੀ।
ਅੱਛਾ। ਲੈ,
ਤੇ ਮੈਂ ਤਾਂ ਉਦੋਂ ਦੀ ਕਹਿਣ ਡਈ ਆ ਵੀ ਮੰਮੀ ਹੁਣ ਵੀ ਆਵੇ, ਹੁਣ ਵੀ ਆਵੇ ਛੇਤੀ ਛੇਤੀ। ਹੈਂ?
ਤਾਂ ਹੀ ਫਿਰ ਮੇਰਾ ਵੀ ਉੱਥੇ ਦਿਲ ਨਹੀਂ ਕਰਨ ਡਿਆ ਹੁਣ ਰਹਿਣ ਨੂੰ, ਵੀ ਛੇਤੀ ਨਾਲ ਘਰ ਜਾਵਾਂ, ਘਰ ਖਰੇ ਹੋ ਖਿੱਚ ਪੈਣ ਡਈ।
ਅੱਛਾ ਅੱਛਾ, ਉਹ ਧੀ ਆਈ ਸੀ ਨਾ ਫਿਰ।
ਆਹ ਉਹੀ ਗੱਲ।
ਤੇ ਏਦਾਂ ਕਰੋ, ਜਾਓ ਮਿਲੋ ਜਾ ਕੇ ਪ੍ਰਭ ਨੂੰ, ਉਹ ਤੇ ਬੜੀ ਔਖੀ ਹੋਣ ਡਈ ਆ ਵੀ ਮੈਂ ਜਦੋਂ ਆਉਂਦੀ ਮਾਂ ਮੇਰੀ ਉਦੋਂ ਨਿਕਲ ਜਾਂਦੀ ਆ।
ਲੱਲਾ ਦਾ ਮੈਨੂੰ ਕੀ ਪਤਾ ਸੀ ਵੀ ਇਹਨੇ ਆਉਣਾ ਵਾ। ਹੁਣ ਫੋਨ ਕਰ ਦਿੰਦੀ ਤੇ ਮੈਂ ਨਾ ਜਾਂਦੀ।
ਆਹੋ, ਜਾਓ ਮਿਲੋ ਜਾ ਕੇ ਉਹਨੂੰ। ਆਹੋ,
ਆਹੋ, ਇਹਨੇ ਦੱਸਿਆ ਹੀ ਨਹੀਂ ਆਉਣ ਲੱਗੀ ਨੇ।
ਵੇਖਾਂ ਕਿੱਡੀ ਖੁਸ਼ ਹੋਈ ਹੈ ਮੇਰੀ ਧੀ ਆਈ ਆ। ਹੁਣ ਕਰੂਗੀ ਨਾ ਧੀ ਦੀਆਂ ਡਿਮਾਂਡਾਂ ਪੂਰੀਆਂ। ਵਾਵਾ ਮਾਵਾਂ ਧੀਆਂ ਰਲ ਕੇ ਬਹਿਣਗੀਆਂ ਤੇ ਮੈਨੂੰ ਆਰਡਰ ਮਾਰਨਗੀਆਂ ਹੁਣ ਵੀ ਹੁਣ ਆਹ ਲੈ ਆ ਤੇ ਹੁਣ ਆਹ ਲੈ ਆ। ਅੱਗੇ ਤੇ ਜਵਾਈ ਨੀ ਇਹਦਾ ਮਾਣ, ਹੁਣ ਵੇਖੀ ਜਵਾਈ ਦੇ ਨਖਰੇ, ਹੁਣ ਕਈ ਕੁਛ ਕਰਨਾ ਉਹਨੇ।
ਲੈ, ਤੇ ਧੀ ਰਾਣੀ ਆਈ ਆ। ਆ ਗਏ ਪੁੱਤ, ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ ਤੁਹਾਡਾ?
ਹਾਂ, ਚੰਗਾ, ਬੜਾ ਵਧੀਆ।
ਤੇ ਤੁਸੀਂ ਚਾਨ ਚੱਕ ਹੀ ਵਾਂਢਾ ਕੱਢ ਲੈਂਦੇ, ਕਮ ਸੇ ਕਮ ਫੋਨ ਕਰਕੇ ਦੱਸ ਤੇ ਦਿਆ ਕਰੋ।
ਪੁੱਤ, ਮੈਨੂੰ ਕੀ ਪਤਾ ਸੀਗਾ। ਖਲੋ ਜਾ ਪੁੱਤ।
ਆ ਜਾਓ, ਬਹਿ ਜਾਓ ਰਜਾਈ ਤੇ, ਠੰਡ ਕਿੰਨੀ ਆ।
ਸੋਨੇ ਸੋਨੇ, ਬਹਿ ਜਾ ਤਾਂ ਚੜ ਕੇ ਤੂੰ ਵੀ ਚੱਲ ਜਾ, ਚੱਲ ਆਪਣੀ ਮੰਮਾ ਲਾਗੇ ਚੱਲ, ਬਹਿ ਮੇਰਾ ਪੁੱਤ।
ਕੌਣ ਛੱਡ ਕੇ ਗਿਆ ਹੁਣ ਤੁਹਾਨੂੰ?
ਮੈਨੂੰ ਛੱਡ ਗਿਆ ਸੀ ਭਣੇਵਾਂ ਮੇਰਾ।
ਅੱਛਾ।
ਆਹੋ, ਗਾਂਹ ਨਹੀਂ ਆਇਆ। ਮੈਂ ਤਾਂ ਆਖਿਆ ਸੀ ਆ ਜਾ, ਚਾਹ ਪਾਣੀ ਪੀ ਕੇ ਚੱਲ ਜੀ।
ਹਾਂ। ਅੱਛਾ।
ਤੇ ਉਹ ਫਿਰ ਨਹੀਂ, ਇਹ ਮੈਨੂੰ ਛੇਤੀ ਆ। ਤੇ ਤਾਰ ਕੇ ਤੇ ਬੂਹੇ ਤੇ ਗਾੜੀ ਤਾਰ ਕੇ ਤੇ ਆਪ ਮੁੜ ਗਿਆ ਪਿਛਾਂਹ।
ਠੰਡ ਬੜੀ ਆ ਨਾ, ਹਨੇਰਾ ਵੀ ਹੋਣ ਡਿਆ ਸੀਗਾ। ਅੱਛਾ, ਕਿੱਦਾਂ ਸੀ ਮਾਸੀ, ਠੀਕ ਠਾਕ?
ਹਾਂ, ਠੀਕ ਠਾਕ, ਬੜਾ ਵਧੀਆ। ਮੈਂ ਤਾਂ ਓਦਾਂ ਮਿਲਣ ਗਿਲਣ ਨਹੀਂ ਗਈ ਹਾਂ।
ਅੱਛਾ।
ਮੇਰਾ ਜੀ ਕੀਤਾ ਤੇ ਮੈਂ ਕਿਹਾ ਚੱਲ ਮਿਲ ਗਿਲ ਆਉਣੀ ਆ।
ਅੱਗੇ ਤੋਂ ਜਾਣਾ ਹੋਊਗਾ ਨਾ ਤੇ ਕਮ ਸੇ ਕਮ ਮੈਨੂੰ ਫੋਨ ਕਰਕੇ ਦੱਸ ਦਿਓ ਕਿ ਮੈਂ ਚੱਲੀ ਆ ਤੇਰੀ ਮਾਸੀ ਕੋਲ। ਤੁਹਾਡੇ ਕੋਲ ਸੁਰ ਖਬਰ ਨਹੀਂ, ਪਤਾ ਨਹੀਂ ਕਿਤੇ ਵੀ ਤੁਸੀਂ ਜਾਣਾ ਵਾ, ਤੇ ਤੁਸੀਂ ਚਾਣ ਚੱਕ ਕੇ ਪ੍ਰੋਗਰਾਮ ਬਣਾ ਲੈਂਦੇ ਜੇ।
ਮੈਨੂੰ ਤੇਰਾ ਨਹੀਂ ਨਾ ਪਤਾ ਆਉਣ ਦਾ। ਹੁਣ ਜਾਂ ਤੇ ਤੂੰ ਫੋਨ ਕਰ ਦਿੰਦੀ ਵੀ ਮੈਂ ਆਉਣਾ ਵਾ, ਤੇ ਤਾਂ ਵੀ ਪਤਾ ਲੱਗ ਜਾਂਦਾ।
ਮੈਨੂੰ ਥੋੜੀ ਪਤਾ ਸੀ, ਤੁਸੀਂ ਤੇ ਘਰੇ ਹੀ ਹੁੰਦੇ ਜੇ, ਮੈਨੂੰ ਥੋੜੀ ਪਤਾ ਸੀ ਵੀ ਤੁਸੀਂ ਚੱਲ ਜਾਣਾ ਵਾ। ਜਦੋਂ ਦੀ ਆਈ ਆ ਨਾ, ਮੈਨੂੰ ਤੇ ਘਰ ਏਡਾ ਬੁਰਾ ਲੱਗਣ ਡਿਆ ਸੀ ਨਾ, ਗੱਲ ਨਹੀਂ ਕਰਨ ਵਾਲੀ। ਮੇਰਾ ਜੀਅ ਨਹੀਂ ਲੱਗਣ ਡਿਆ ਇੱਥੇ, ਖਾਲੀ ਖਾਲੀ ਘਰ ਲੱਗੀ ਜਾਣ ਡਿਆ ਸੀ ਤੁਹਾਡੇ ਬਿਨਾਂ।
ਦੱਸ। ਬਾਕੀ ਪਰਿਵਾਰ ਚੱਲ ਪੁੱਤ ਘਰੇ ਹੀ ਸੀਗਾ, ਭਰਜਾਈ ਤੇਰੀ, ਭਰਾ, ਭਤੀਏ।
ਹਾਏ, ਬਾਕੀ ਤੇ ਸਾਰੇ ਸਾਰੇ ਆਪੋ ਆਪਣੇ ਥਾਂ, ਪਰ ਜਿੰਨ ਚਿਰ ਮਾਂ ਨਾ ਦਿਖੇ ਓਨਾ ਚਿਰ ਹੋਰ ਤਰ੍ਹਾਂ ਹੀ ਹੁੰਦਾ ਰਹਿੰਦਾ ਵਾ।
ਹਾਂ, ਇਹ ਤਾਂ ਗੱਲ ਤੇਰੀ ਠੀਕ ਵਾ।
ਹੁਣ ਵੇਖਿਆ ਆਏ ਜੇ ਤੇ ਘਰ ਭਰਿਆ ਭਰਿਆ ਲੱਗਣ ਲੱਗ ਪਿਆ ਮੈਨੂੰ।
ਇਹ ਗੱਲ ਤੇ ਹੈਗੀ ਆ ਧੀਏ।
ਹੋਰ ਸੁਣਾਓ, ਤੁਹਾਡੀ ਸਿਹਤ ਠੀਕ ਵਾ?
ਅੱਛਾ, ਹਾਂ ਠੀਕ ਆ, ਸਿਹਤ ਠੀਕ ਹੀ ਤੇ ਹੋ ਆਈ ਆ।
ਹਾਂ।
ਠੰਡ ਹੀ ਬੜੀ ਆ। ਉਹ ਤੇ ਮੈਨੂੰ ਆਉਣ ਨਹੀਂ ਦਿੰਦੀ ਤੇ ਮੇਰਾ ਨਾ ਹੁਣ ਜੀ ਨਹੀਂ ਲੱਗਣ ਡਿਆ।
ਠੰਡ ਤੇ ਬਹੁਤ ਹਾਂ।
ਮੈਂ ਆਂਦੀ ਹਾਂ ਵੀ ਨਹੀਂ, ਮੈਂ ਘਰ ਹੀ ਜਾਵਾਂ। ਉਹ ਤੇਰੇ ਕਰਕੇ ਖਿੱਚ ਪੈਣ ਡਈ।
ਅੱਛਾ। ਆਹੋ, ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣਾ।
ਹਾਂ,
ਮੈਂ ਤਾਂ ਕੀ ਪੁੱਤ, ਹਾਂ, ਸਮੈਲ ਬਹੁਤ ਸੋਹਣੀ ਆਉਂਦੀ ਤੁਸੀਂ।
ਤੇ ਉਹ ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਰਹਿਣਾ ਨੀ ਗਾ ਹੁਣ, ਫੇਰ ਕਿਤੇ ਆ ਜਾਵਾਂਗੀ।
ਵੇਖਾਂ ਮਾਵਾਂ ਧੀਆਂ ਕਿੱਦਾਂ ਬਹਿ ਕੇ ਤੇ ਡਹਿ ਪਈਆਂ ਹੁਣ ਗੱਲਾਂ ਕਰਨ, ਕਿਤੇ ਨਖਰੇ ਨਹੀਂ ਮਾਣ ਧੀ ਦੇ। ਇਹ ਮੈਨੂੰ ਘਰ ਚੰਗਾ ਨਹੀਂ ਲੱਗਣ ਡਿਆ। ਨਾ ਤੈਨੂੰ ਘਰ ਕਿੱਥੋਂ ਚੰਗਾ ਲੱਗਣਾ ਸੀ, ਤੇਰੇ ਝੋਲੇ 'ਚ ਭਰਨੇ ਸੀ ਮਾਂ ਨੇ। ਹੁਣ ਆ ਗਈ ਆ ਨਾ, ਹੁਣ ਭਰਾ ਲਾ ਝੋਲੇ ਇਹਦੇ ਕੋ, ਸੰਦੂਕ 'ਚ ਵਾੜ ਲੈਣਾ ਮੂੰਹ ਹੁਣ ਆਉਂਦੀ ਨੇ। ਕਦੀ ਮੇਰਾ ਆਹ ਵੇਖਦੇ ਤੇ ਕਦੀ ਮੇਰਾ ਆਹ ਵੇਖਦੇ। ਨਹੁੰਆਂ ਕਿੱਥੋਂ ਚੰਗੀਆਂ ਲੱਗਣ, ਚੰਗੀਆਂ ਧੀਆਂ ਲੱਗਦੀਆਂ ਵਾ ਨਾ। ਪਰ ਨਾ ਸਿਆਣੇ ਸੱਚ ਹੀ ਆਂਦੇ ਆ ਵੀ ਨਹੁੰਆਂ ਨਹੁੰਆਂ ਹੀ ਹੁੰਦੀਆਂ ਤੇ ਧੀਆਂ ਧੀਆਂ ਹੀ ਹੁੰਦੀਆਂ ਵਾ। ਹੈਂ, ਜੇ ਨਹੁੰਆਂ ਨੂੰ ਧੀਆਂ ਬਣਾ ਕੇ ਰੱਖਣ ਤੇ ਕੀ ਲੋੜ ਆ ਫਿਰ। ਪਰ ਚਲੋ ਕੀ ਪਤਾ ਕਦੋਂ ਇਹ ਮੁੱਕਣਾ ਕੰਮ। ਪਰ ਨਾ ਵੇਖ ਲੈ ਕਿੱਡਾ ਚਾਅ ਚੜਿਆ ਆਪਣੀ ਧੀ ਨੂੰ ਵੇਖ ਕੇ। ਇਹ ਮੇਰਾ ਤਾਂ ਉੱਥੇ ਜੀ ਨਹੀਂ ਲੱਗਣ ਡਿਆ, ਜੀ ਕਿੱਥੋਂ ਲੱਗਣਾ ਸੀਗਾ, ਇੱਕ ਉਹੋ ਜਿਹਾ ਜਵਾਈ ਆ। ਹੁਣ ਉਹਨੇ ਵੇਖੋ ਕੀ ਪਵਾੜਾ ਪਾਉਣਾ ਨਵਾਂ ਤਾਜ਼ਾ, ਮੈਨੂੰ ਤੇ ਇਹ ਨੀ ਗੀ ਸਮਝ ਆਉਣ ਡਈ। ਚੱਲ ਮੈਂ ਸੁਣਨੀ ਆ ਭਲਾ ਮਾਵਾਂ ਧੀਆਂ ਦੀਆਂ ਗੱਲਾਂ ਕੀ ਕਰਦੀਆਂ ਭਲਾ ਹੋਰ। ਨਾਲੇ ਪਹਿਲਾਂ ਮਾਤਾ ਵਾਸਤੇ ਚਾਹ ਹੀ ਧਰ ਲਾਂ, ਕਹਿਣਾ ਮੈਂ ਠੰਡ ਵਿੱਚ ਆਈ ਆ ਤੇ ਮੈਨੂੰ ਚਾਹ ਨਹੀਂ ਪਿਆਲੀ ਘੁੱਟ।
ਮੰਮੀ, ਇੱਕ ਗੱਲ ਪੁੱਛਾਂ ਤੁਹਾਨੂੰ ਮੈਂ?
ਹੂੰ, ਦੱਸ।
ਜਿਹੜੀ ਤੁਸੀਂ ਮੈਨੂੰ ਝੋਟੀ ਦੇਣੀ ਸੀਗੀ, ਕਿਹਾ ਸੀਗਾ ਮੇਰੇ ਨਾਂ ਦੀ ਧਾਗਾ ਬੰਨਿਆ ਸੀ ਮੈਂ, ਹਨਾ, ਤੇ ਹੁਣ ਉਹ ਸੂਣ ਵਾਲੀ ਆ, ਉਹ ਕਿੱਥੇ ਆ?
ਆਹ, ਆਹੋ। ਹੂੰ ਹੂੰ ਹਵੇਲੀ ਬੱਝੀ ਆ ਪੁੱਤ ਉੱਥੇ। ਮੈਂ ਜਦੋਂ ਗਈ ਉੱਥੋਂ ਹਵੇਲੀ ਵੱਜੀ ਸੀ ਤੇ ਹੁਣ ਕਿੱਥੇ ਚਲ ਜਾਣੀ?
ਮੰਮੀ, ਹਵੇਲੀ ਨਹੀਂ ਹੈਗੀ, ਮੈਂ ਗੁਰਜਿੰਦਰ ਸਾਰੇ ਵੇਖ ਕੇ ਆਏ ਆ, ਆਂਦੇ ਹਵੇਲੀ 'ਚ ਹੈ ਹੀ ਨਹੀਂ ਆ, ਉਹ ਕਿੱਥੇ ਚਲ ਗਈ ਆ?
ਹੂੰ, ਹਵੇਲੀ ਚ ਨਹੀਂ?
ਨਾ।
ਇਹ ਕੀ ਗੱਲ ਹੋਈ, ਉਹ ਕਿੱਥੇ ਚਲ ਗਈ?
ਕਿਤੇ ਤੁਹਾਡੇ ਨਹੁੰ ਪੁੱਤ ਨੇ ਕੋਈ ਕਾਰਾ ਤਾਂ ਨਹੀਂ ਕਰਤਾ, ਕਿਤੇ ਵੇਚ ਵੂਚ ਨਹੀਂ ਦਿੱਤੀ ਤੁਹਾਡੇ ਮਗਰੋਂ, ਇਹਨੂੰ ਫੜਾ ਤਾਂ ਨਹੀਂ ਦਿੱਤੀ?
ਕੀ ਪਤਾ ਮੈਨੂੰ, ਤੇ ਮੈਂ ਤੇ ਛੱਡ ਕੇ ਗਈ ਆ ਹਵੇਲੀ ਚ ਉਹਨੂੰ, ਪੱਠੇ ਖਾਣ ਡਈ ਸੀ ਬੜੀ ਸੋਹਣੀ।
ਹਾਏ, ਮੈਨੂੰ ਤੇ ਬੜਾ ਡਰ ਲੱਗਣ ਡਿਆ ਵਾ, ਜੇ ਕੋਈ ਇਹੋ ਜਿਹਾ ਕੰਮ ਹੋ ਗਿਆ ਨਾ ਤੇ ਗੁਰਜਿੰਦਰ ਨੇ ਤੇ ਮੈਨੂੰ ਓਦਾਂ ਹੀ ਮਾਰ ਦੇਣਾ ਵਾ। ਤੁਹਾਨੂੰ ਪਤਾ ਵਾ ਉਹਨਾਂ ਦੇ ਸਾਹਮਣੇ ਗੱਲ ਹੋਈ ਸੀਗੀ ਜੋ ਤੁਸੀਂ ਮੈਨੂੰ ਕਿਹਾ ਸੀਗਾ।
ਆਹੋ, ਨਹੀਂ ਉਹਨੂੰ ਪਤਾ ਸਾਰਾ ਹੀ, ਆਹੋ।
ਆਹੋ, ਜੇ ਤੇ ਉਹਲੇ ਗੱਲ ਹੋਈ ਹੋਏ ਤੇ ਫਿਰ ਵੀ ਬੰਦਾ ਲੁਕਾ ਲੈਂਦਾ ਵਾ, ਤੇ ਮੈਂ ਹੁਣ ਕਿੱਦਾਂ ਪਰਦਾ ਪਾਉਂਗੀ ਇਹ ਗੱਲ ਦਾ? ਉਹ ਤੇ ਸਾਰੇ ਵੇਖ ਕੇ ਆਏ, ਉਹਨਾਂ ਨੂੰ ਚਾਅ ਹੀ ਬੜਾ ਵਾ ਕਿ ਸੂਣ ਵਾਲੀ ਆ ਤੇ ਹੁਣ ਇਹ ਆਪਾਂ ਲੈ ਜਾਣੀ ਆ। ਤੇ ਉਹ ਤੇ ਆਉਂਦਿਆਂ ਹੀ ਪਹਿਲਾਂ ਘੁੱਟ ਚਾਹ ਦਾ ਪਤਾ ਨਹੀਂ ਪੀਤਾ ਕਿ ਨਹੀਂ ਪੀਤਾ, ਉਸੇ ਵੇਲੇ ਤੁਰ ਗਏ ਹਵੇਲੀ ਵੱਲ ਵੇਖਣ ਵਾਸਤੇ।
ਲੈ।
ਆਂਦੇ ਵੀ ਉੱਥੇ ਤੇ ਦਿਖੀ ਨਹੀਂ ਮੈਨੂੰ। ਤੇ ਮੈਂ ਤਾਂ ਉਹਨਾਂ ਨੂੰ ਆਖਿਆ ਕਿਤੇ ਅੰਦਰ ਬਾਹਰ ਇੱਧਰ ਉੱਧਰ ਬੱਧੀ ਹੋਣੀ ਆ ਪੱਠਿਆਂ ਤੇ, ਜਾਂ ਕਿਤੇ ਚੁਗਦੀ ਹੋਊਗੀ ਕਿਤੇ।
ਚੁਗਣਾ ਚਾਗਣਾ ਕਿੱਥੇ ਆ, ਉਹਨੇ ਕਿੱਥੇ ਚਾਰਨਾ ਸੀਗਾ। ਵੇਖਨੀ ਮੈਂ ਮੁੰਡੇ ਨੂੰ ਪੁੱਛਣੀ ਆ ਭਲਾ ਵੀ ਕਿੱਥੇ ਝੋਟੀ, ਫਿਰ ਦੱਸੂਗਾ ਹੀ ਨਾ ਕੁਛ ਵੀ ਕਿੱਥੇ ਆ।
ਪੁੱਛੋ ਹਾਂ ਭਲਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਨੂੰ ਤਾਂ ਪਤਾ ਵਾ ਵੀ ਕਿੰਨਾ ਕੱਬਾ ਸੁਭਾਅ ਵਾ ਇਹਨਾਂ ਦਾ, ਤੇ ਜੇ ਕੋਈ ਇਹੋ ਜਿਹੀ ਗੱਲ ਹੋ ਗਈ ਨਾ, ਇਹਨਾਂ ਤੇ ਮੈਨੂੰ ਸਾਰੀ ਉਮਰ ਮਿਹਣੇ ਹੀ ਮਾਰ ਮਾਰ ਖਾ ਜਾਣਾ ਵਾ। ਤੁਹਾਨੂੰ ਪਤਾ ਵੀ ਅੱਗੇ ਸੁਭਾਅ ਨਹੀਂ ਚੰਗਾ ਹੈਗਾ ਇਹਨਾਂ ਦਾ।
ਨਾਲੇ ਪੁੱਤ ਗੱਲ ਪਤਾ ਕੀ ਆ, ਜਿਹੜੀ ਧੀ ਭੈਣ ਨੂੰ ਦਿੱਤੀ ਹੋਏ ਨਾ, ਉਹ ਚੀਜ਼ ਵੇਚਣੀ ਨਹੀਂ ਚਾਹੀਦੀ ਤੇ ਨਾ ਘਰ ਰੱਖੀ ਦੀ ਆ, ਉਹ ਧੀ ਭੈਣ ਨੂੰ ਦੇਈਦੀ ਆ।
ਉਹ ਤੇ ਗੱਲ ਆ, ਜਾਂ ਤਾਂ ਤੁਸੀਂ ਮੂੰਹ ਹੀ ਨਾ ਕੱਢਦੇ, ਤੁਸੀਂ ਉਦੋਂ ਕਹਿ ਤਾ ਵੀ ਉਦੋਂ ਧਾਗਾ ਬੰਨ੍ਹਦੇ ਤੇ ਮੈਂ ਵੀ ਧਾਗਾ ਬੰਨ੍ਹ ਗਈ, ਤੇ ਉਦੋਂ ਦਾ ਧਿਆਨ ਵੀ ਹੋ ਗਿਆ ਸਾਡਾ ਵੀ ਚੱਲ ਉਹ ਜਿਹੜੀ ਸਾਡੀ ਕੱਟੀ ਆ ਹੁਣ ਝੋਟੀ ਬਣ ਗਈ, ਉਹਨੂੰ ਹੁਣ ਸੂ ਪੈਣੀ ਆ ਤੇ ਚੱਲ ਆਪਾਂ ਆਪਣੇ ਘਰ ਲੈ ਆਉਣੀ ਆ।
ਆਹੋ।
ਤੇ ਹੁਣ ਧਿਆਨ ਤੇ ਹੁੰਦਾ ਹੀ ਬੰਦੇ ਦਾ, ਆਉਂਦਿਆਂ ਅਗਲੇ ਚਾਅ ਚਾਅ ਨਾਲ ਵੇਖਣ ਗਏ ਉੱਥੇ, ਤੇ ਉੱਥੇ ਕੁਛ ਦਿਖਿਆ ਹੀ ਨਹੀਂ।
ਹੂੰ।
ਤੇ ਉਹ ਤੇ ਉਦੋਂ ਦੇ ਹੋਰ ਤਰ੍ਹਾਂ ਦੇ ਹੋਏ ਆ ਵੀ ਉੱਥੇ ਤੇ ਹੈ ਹੀ ਨਹੀਂ, ਇਹ ਤੇ ਕਿੱਥੇ ਚਲ ਗਈ ਆ।
ਲੱਲਾ। ਮਨਜਿੰਦਰ ਆਉਂਦਾ ਤੇ ਪੁੱਛਣੀ ਆ ਭਲਾ ਉਹਨੂੰ ਵੀ ਕਿੱਥੇ ਝੋਟੀ, ਦੱਸੂਗਾ ਹੀ ਨਾ ਕੁਛ ਨਾ ਕੁਛ।
ਪੁੱਛ ਕੇ ਤੇ ਮੈਨੂੰ ਦੱਸੋ ਹਾਂ। ਆਹੋ, ਤੇ ਜੇ ਕਿਤੇ ਇਹੋ ਜਿਹੀ ਗੱਲ ਹੋ ਗਈ ਮੰਮੀ ਤੇ ਫਿਰ ਆਪਾਂ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
ਜਵਾਬ ਕੀ ਦੇਣਾ, ਫਿਰ ਤੇ ਬੜੀ ਕੰਮ ਖਰਾਬ ਕਰਤਾ ਹੋਊਗਾ।
ਫਿਰ ਤੇ ਪਵਾੜਾ ਹੀ ਪੈ ਜਾਣਾ ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਆ।
ਪਵਾੜਾ ਹੀ ਪੈਣ ਵਾਲੀ ਗੱਲ ਵਾ, ਨਾਲੇ ਜਿਹੜੀ ਚੀਜ਼ ਦਿੱਤੀ ਆ ਧੀ ਭੈਣ ਨੂੰ, ਉਹ ਥੋੜੀ ਏਦਾਂ ਕਰਨੀ ਚਾਹੀਦੀ ਆ।
ਜਾਂ ਤਾਂ ਤੁਸੀਂ ਮੂੰਹੋਂ ਹੀ ਨਾ ਕੱਢੋ, ਤੇ ਜੇ ਤੁਸੀਂ ਮੂੰਹੋਂ ਕੱਢ ਲਿਆ ਵਾ ਤੇ ਹੁਣ ਤੁਸੀਂ ਆਹ ਪੁੱਠਾ ਕੰਮ ਨਾ ਕੋਈ ਕਰੋ।
ਹੂੰ।
ਤੇ ਹੁਣ ਮੈਨੂੰ ਨੀ ਸਮਝ ਆਉਂਦੀ,
ਪਰ ਇਹਨੇ ਬਿਨ ਪੁੱਛਿਆ ਤੋਂ ਮੇਰੇ ਤੋਂ ਵੇਚ ਲੈਣੀ ਸੀ, ਕੱਲ ਤੇ ਮੈਂ ਜੇ ਗਈ ਆਂ।
ਪਤਾ ਨਹੀਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਕੀ ਬਣਿਆ ਵਾ, ਜਾਂ ਫਿਰ ਹੋ ਸਕਦਾ ਕਿਤੇ ਇੱਧਰ ਉੱਧਰ ਹੀ ਬੰਨੀ ਹੋਵੇ।
ਚਲੋ ਉਹ ਤਾਂ ਹੁਣ ਮੈਨੂੰ ਪੁੱਛਣੀ ਆ ਤੇ ਫੇਰ ਹੀ ਪਤਾ ਲੱਗੂਗਾ ਮੈਨੂੰ ਵੀ ਕੀ ਹਿਸਾਬ ਕਿਤਾਬ ਆ।
ਓਦਾਂ ਉਹਨਾਂ ਨੂੰ ਪਤਾ ਸੀ ਨਾ ਵੀ ਉਹ ਵਾਲੀ ਜਿਹੜੀ ਝੋਟੀ ਉਹ ਮੇਰੀ ਆ।
ਪਤਾ ਸਾਰਿਆਂ ਨੂੰ ਪਤਾ ਸੀ, ਇਹ ਕਿਹੜਾ ਓਹਲਾ ਸੀਗਾ।
ਚੱਲ ਠੀਕ ਆ ਫਿਰ, ਫਿਰ ਨੀ ਕੋਈ ਗੱਲ, ਫਿਰ ਇੱਧਰ ਉੱਧਰ ਹੀ ਕਿਤੇ ਬੰਨੀ ਹੋਣੀ ਆ, ਹੋ ਸਕਦਾ ਗੁਰਜਿੰਦਰ ਦੀ ਨਜ਼ਰ ਨਾ ਪਈ ਹੋਵੇ।
ਆਹੋ।
ਨਾਲੇ ਕੱਲ ਤਾਂ ਤੁਸੀਂ ਗਏ ਅਜੇ, ਤੇ ਉਹਨਾਂ ਨੇ ਉਸ ਪਿੱਛੋਂ ਥੋੜੀ ਨਾ ਇਹੋ ਕੰਮ ਕਰਨਾ ਸੀਗਾ।
ਨਹੀਂ ਆਹੋ, ਇਹ ਗੱਲ ਹੋ ਨਹੀਂ
ਨਾਲੇ ਜਦੋਂ ਆਪਾਂ ਡੰਗਰ ਵੱਛਾ ਵੇਚਣਾ ਹੋਏ ਕੋਈ ਤਾਂ ਪਹਿਲਾਂ ਸਲਾਹ ਕਰੀਦੀ ਘਰ ਦੇ ਵਿੱਚ, ਹਨਾ।
ਸਲਾਹ ਤਾਂ ਕਰਨੀ ਪੈਂਦੀ ਆ ਪੁੱਤ, ਜਦੋਂ ਕੋਈ ਚੀਜ਼ ਘਰੋਂ ਦੇਣੀ ਆ ਤਾਂ ਸਲਾਹ ਕਰਕੇ ਦੇਣੀ ਆ, ਇਹ ਥੋੜੀ ਗੱਲ ਆ ਵੀ ਆਪਣੇ ਆਪ ਹੀ।
ਆਹੋ, ਤੇ ਨਾਲੇ ਉਹ ਹੈ ਘਰ ਦੀ ਸੀਗੀ, ਉਹਨਾਂ ਕਿਹੜੀ ਮੁੱਲ ਜਾਂ ਉਹਦੇ ਕਿਹੜੇ ਪੇਕਿਆਂ ਤੋਂ ਆਈ ਸੀ, ਤੁਹਾਡੇ ਬਿਨ ਪੁੱਛੇ ਦੇ ਦੇ ਦਿੱਤੀ ਆ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਘਰ ਦੀ ਝੋਟੀ ਸੀਗੀ, ਉਹ ਕਿਹੜੀ ਕਿਤੋਂ ਆਈ ਸੀ।
ਚੱਲ ਏਦਾਂ ਕਰਿਓ ਹੁਣ, ਹੁਣ ਨਾ ਸੂਈ ਪੈਣੀ ਕਿ ਸੂਪੀ ਹਰੇ ਕਹਿਣ ਡਿਆ ਸੀ ਵੀਰ ਵੀ ਸੂਪੀ ਆ।
ਹੂੰ। ਸੂਪੀ ਆ।
ਆਹੋ, ਤੇ ਏਦਾਂ ਕਰਿਓ ਹੁਣ ਫਿਰ ਉਹ ਇੱਕ ਦੋ ਦਿਨ ਵਿੱਚ ਨਾ ਅਸੀਂ ਘਰ ਜਾਂਦੇ ਆ, ਤੁਹਾਡੇ ਮਗਰ ਹੀ ਉਹਨੂੰ ਭੇਜ ਦਿਓ।
ਹਾਂ। ਹੂੰ। ਹੁਣ ਪਹਿਲਾਂ ਵੇਖਾਂ ਤੇ ਸਹੀ, ਪਤਾ ਤੇ ਲਵਾਂ। ਜਿੱਦਾਂ ਤੁਸੀਂ ਆਖਣ ਡੇ ਵੀ ਹਵੇਲੀ ਹੈ ਨਹੀਂ, ਹਵੇਲੀ ਹੈ ਨਹੀਂ, ਤੇ ਜੇ ਹਵੇਲੀ ਨਾ ਹੋਈ ਤਾਂ ਫਿਰ ਕਿੱਥੇ ਗਈ?
ਆਹੋ, ਜਿੱਦਾਂ ਡੰਗਰ ਨਵਾਂ ਸੂਇਆ ਹੋਇਆ ਤੈਨੂੰ ਘਰੋਂ ਥੋੜੀ ਬਾਹਰ ਬੰਨ੍ਹਣਾ ਹੀ ਦਾ ਕਿਤੇ।
ਨਹੀਂ ਨਹੀਂ, ਉਹ ਤੇ ਬਾਹਰ ਬੰਨਣੀ ਨਹੀਂ ਸੀ।
ਆਹ ਹੁਣ ਤੇ ਘਰੇ ਚ ਹੋ ਸਕਦਾ ਇੱਥੇ ਅੰਦਰ ਬੰਨੀ ਹੋਏ ਕਿਤੇ ਇਹਨਾਂ ਨੇ, ਇਹਨਾਂ ਅੰਦਰ ਨਾ ਵੇਖੀ ਹੋਵੇ।
ਹਾਂ ਤੇ ਅੰਦਰ।
ਨਾਲ ਤੁਹਾਡੇ ਪੁੱਛੇ ਬਿਨਾਂ ਥੋੜੀ ਇਹ ਕੰਮ ਕਰ ਲੈਣਾ ਸੀ ਇਹਨਾਂ ਨੇ।
ਚਲੋ ਕੋਈ ਨੀ, ਪੁੱਛ ਲੈਨੀ ਆ, ਪੁੱਛਣੀ ਆ ਕੀ ਦੱਸਦਾ ਵਾ, ਆਉਂਦਾ ਵਾ ਤੇ ਪੁੱਛਣੀ ਆ।
ਆਹੋ, ਪੁੱਛ ਕੇ ਫਿਰ ਦੱਸਿਓ ਮੈਨੂੰ।
ਲੈ ਭਾਈ ਆ ਵੇਖੇ ਬਾਹਰ ਆ ਹਵਾ ਚੱਲਣ ਡਈ ਆ।
ਯਾਰ ਤੂੰ ਤਾਂ ਯਾਰ ਮੈਨੂੰ ਠੰਡ ਚ ਮਾਰਨ ਖੜਿਆ ਸੀ ਬਾਹਰ।
ਹੈਂ, ਠੰਡ ਦੀ ਗੱਲ ਲੈ, ਬੀਬੀ ਵੀ ਹੈਗੀ ਆ।
ਹਾਂ।
ਲੈ।
ਬੱਲੇ ਬੀਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ, ਗੁਰੂ ਭਲਾ ਕਰੇ।
ਲਓ।
ਆ ਗਏ ਬੱਬੀ?
ਤੇ ਆ ਗਏ ਪੁੱਤ, ਆ ਗਏ, ਜੀਂਦੇ ਰਹੋ।
ਚਲੋ ਵਧੀਆ ਹੋ ਗਿਆ। ਕੀ ਹਾਲ ਆ ਮਾਸੀ ਹੋਣਾ ਦਾ?
ਹਾਂ, ਠੀਕ ਠਾਕ, ਵਧੀਆ।
ਆ ਕੁੜੀ ਦਾ ਦਿਲ ਨਹੀਂ ਲੱਗਦਾ ਤੁਹਾਡੀ ਦਾ ਤੁਹਾਡੇ ਤੋਂ ਬਿਨਾਂ।
ਅੱਛਾ ਅੱਛਾ।
ਕਹਿੰਦੀ ਬੀਬੀ ਘਰ ਹੈ ਨੀ ਗੀ ਤੇ ਮੇਰਾ ਦਿਲ ਨਹੀਂ ਲੱਗਦਾ।
ਨਹੀਂ ਨਾ ਲੱਗਦਾ, ਨਹੀਂ ਲੱਗਦਾ ਪੁੱਤ, ਇਹ ਤੇ ਗੱਲ ਨਹੀਂ ਲੱਗਦਾ।
ਮਾਂ ਤੇ ਮਾਂ ਹੀ ਹੁੰਦੀ ਆ। ਹੁਣ ਮਾਂ ਆਈ ਤੇ ਵੇਖਿਆ ਘਰ ਕਿੱਦਾਂ ਭਰਿਆ ਭਰਿਆ ਲੱਗਣ ਲੱਗ ਪਿਆ ਵਾ।
ਮੈਨੂੰ ਤਾਂ ਤੂੰ ਭਰੀ ਭਰੀ ਲੱਗਣ ਡਿਆ ਪਈ ਆ, ਵੇਖ ਚਿਹਰੇ ਤੇ ਰੌਣਕ ਹੀ ਆ ਗਈ ਤੇਰੇ ਤੇ।
ਹੋਰ ਏਦਾਂ ਹੀ ਆ ਕਿ ਆਹੋ, ਏਦਾਂ ਹੀ ਆ ਕਿ ਫਿਰ।
ਚਿਹਰੇ ਤੇ ਰੌਣਕ ਆ ਜਾਂਦੀ ਆ ਕਿ ਇਹ ਤੇ ਗੱਲ ਹੈਗੀ ਆ।
ਆ
ਆਹ ਰੌਣਕ ਤੇ ਹੁੰਦੀ ਆ। ਹੋਰ?
ਨਾਲੇ ਅੱਜ ਰਾਤ ਰਹੀ, ਫਿਰ ਕੀ ਪਤਾ ਕਦੋਂ ਰਹਿਣਾ ਸੀਗਾ ਤੇ ਮੰਮੀ ਨੂੰ ਨਾ ਮਿਲਦੀ ਤੇ ਹੋਰ ਤਰ੍ਹਾਂ ਹੁੰਦਾ ਰਹਿਣਾ ਸੀਗਾ। ਚੰਗਾ ਹੋਇਆ ਆ ਗਏ ਆ।
ਤੂੰ ਫੇਰ ਆ ਜਾਈਂ ਕਿਤੇ ਵੇਲੇ ਕੁ ਵੇਲੇ।
ਕਿੱਥੋਂ ਨਿਕਲਿਆ ਜਾਂਦਾ ਵੀਰ।
ਆਪੇ ਭਾਜੀ ਗਾਂਹ ਕਰ ਜਾਣਗੇ ਤੁਹਾਨੂੰ।
ਚੱਲ ਅਜੇ ਅੱਜ ਦੀ ਰਾਤ ਰਹੀਏ, ਮੁੜ ਕੇ ਫੇਰ ਵੇਖਾਂਗੇ।
ਆਹ ਚਲੋ,
ਆ ਚੱਲ ਸਵੇਰ ਦੀ ਸਵੇਰੇ ਵੇਖੀ ਜਾਊਗੀ ਕਿ।
ਹਾਂ,
ਆਹ ਸਵੇਰ ਦੀ ਸਵੇਰੇ ਸਹੀ।
ਮੈਨੂੰ ਨਾ ਠੰਡ ਬੜੀ ਲੱਗਣ ਡਈ ਆ।
ਉਹ ਕੋਈ ਨੀ, ਤੇਰੀ ਠੰਡ ਲਾ ਦਿੰਦੇ, ਕੋਈ ਚਿੰਤਾ ਨਾ ਕਰ। ਆਹ ਫਿਕਰ ਨਾ ਕਰ।
ਹਾਂ, ਚਲੋ।
ਆਹ ਉਹ ਇੱਧਰ ਪੈਲੀਆਂ ਲਈ ਗਏ ਸੀ।
ਕਿੱਧਰੋਂ ਆਏ ਤੁਸੀਂ ਫਿਰਦੇ? ਲੈ।
ਜਾਣਾ ਕੀ ਸੀ ਬੀਬੀ, ਜਿੰਨਾ ਮੀਂਹ ਪੈਣ ਡਿਆ ਵਾ, ਗੋਡੇ ਗੋਡੇ ਚਿੱਕੜ ਵਾ ਉੱਥੇ, ਕਣਕਾਂ 'ਚ ਵੀ ਇੰਨਾ ਇੰਨਾ ਪਾਣੀ ਖਲੋਤਾ ਵਾ।
ਹਾਂ, ਹਾਏ ਹਾਏ, ਤੇ ਪਾਣੀ ਖਲੋਣਾ ਹੀ ਆ, ਮੀਂਹ ਬੜਾ ਪਿਆ ਵਾ, ਮੀਂਹ ਬੜਾ ਪਿਆ।
ਆਹੋ ਉਹੋ ਤੇ ਗੱਲ ਵਾ। ਹਾਂ
ਚੱਲ ਠੰਡ ਘਟ ਜਾਊਗੀ ਅੱਗੇ ਨੂੰ।
ਚਲੋ ਕੋਈ ਗੱਲ ਨੀ,
ਆਹੋ ਇਹ ਗੱਲ ਹੈਗੀ ਵੀ ਮੀਂਹ ਪੈਣ ਨਾਲ ਨਾ ਕੋਈ ਫਰਕ ਪੈ ਜਾਊ ਥੋੜਾ ਬਹੁਤਾ।
ਮੀਂਹ ਚਾਹੀਦਾ ਵੀ ਹੈਗਾ ਸੀ, ਪੈ ਗਿਆ ਚੰਗਾ
ਹਾਂਜੀ ਹਾਂਜੀ,
ਤੁਸੀਂ ਕੱਪੜੇ ਬਦਲਨੇ ਆ ਕਿ ਜਾਂ ਠਹਿਰ ਕੇ?
ਹੋ ਗਿਆ।
ਹੈਂ?
ਕੱਪੜੇ ਬਦਲਨੇ ਕਿ ਠਹਿਰ ਕੇ?
ਨਹੀਂ ਨਹੀਂ, ਬਦਲੇ ਨਹੀਂ ਹੋਣਗੇ।
ਹਾਂ, ਫਿਰ ਦਵਾਂ ਤੁਹਾਨੂੰ ਕੱਪੜੇ?
ਚੱਲ ਦੇ ਦੇ ਮੈਨੂੰ।
ਚਲੋ ਠੀਕ।
ਚਲੋ ਆਜੋ ਆਜੋ ਆਜੋ।
ਚੱਲ ਬਹਿਨੇ ਉੱਥੇ ਆਪਾਂ।
ਹੁਣ ਬਹਿ ਕੇ ਫਿਰ ਬਾਅਦ ਚ ਦਵਾਂ?
ਉਹ ਚੱਲ ਵੇਖ ਲਈ।
ਚੱਲ ਠੀਕ ਆ, ਚੱਲ ਘੜੀ ਗੱਲਾਂ ਬਾਤਾਂ ਕਰ ਲਓ, ਫਿਰ ਸੌਣ ਲੱਗੇ ਬਦਲ ਲਿਓ।
ਹੂੰ
ਉਹ ਫੇਰ ਬਹਿ ਚੱਲੇ ਆ। ਏਦਾਂ ਕਰੋ ਹਾਂ, ਹੁਣ ਜਾਓ ਹਾਂ, ਜਾ ਕੇ ਵੀਰ ਨੂੰ ਆਵਾਜ਼ ਮਾਰ ਕੇ ਪੁੱਛੋ ਹਾਂ ਭਲਾ।
ਹੂੰ ਆਹੋ, ਫਿਰ ਪੀਣ ਖਾਣ ਡੈ ਪਏ ਤੇ ਫਿਰ ਇਹਨਾਂ ਰੁੱਝ ਜਾਣਾ।
ਆਹੋ, ਤੇ ਹੁਣ ਤੇ ਬੈਠੇ ਆ, ਤੇ ਜਾਓ ਹਾਂ ਜਾ ਕੇ ਆਵਾਜ਼ ਮਾਰੋ ਹਾਂ ਉਹਨੂੰ।
ਕੋਈ ਨੀ, ਮਾਰਨੀ ਆਵਾਜ਼ ਮੈਂ ਤੇ ਉੱਧਰ ਖੜ ਕੇ ਪੁੱਛਣੀ ਆ, ਪ੍ਰਾਹੁਣੇ ਲਾਗੋਂ ਪਰਾਂ ਲੈ ਜਾਂਗੀ ਨਾ, ਪੁੱਛ ਕੇ।
ਆਹੋ, ਚੱਲ ਪਤਾ ਤੇ ਲੱਗੇ। ਆਹੋ, ਪਤਾ ਤਾਂ ਲੱਗੇ ਗੱਲ ਦਾ ਵੀ ਗੱਲ ਹੈ ਕੀ ਆ।
ਹਾਂ, ਇਹ ਗੱਲ ਤੇ ਤੇਰੀ ਠੀਕ ਆ ਪੁੱਤ।
ਮੈਂ ਵੀ ਸੁਰਖਰੂ ਹੋਵਾਂ, ਨਹੀਂ ਤੇ ਮੈਨੂੰ ਤਾਂ ਟੈਨਸ਼ਨ ਹੀ ਬੜੀ ਹੋਣ ਡਈ ਆ।
ਹੂੰ, ਪੁੱਛਣੀ ਆ ਮੈਂ, ਆਵਾਜ਼ ਮਾਰਨੀ ਆ।
ਸਾਰੀ ਗੱਲ ਪੁੱਛ ਲਿਓ ਹੁਣ ਧਿਆਨ ਦੇ ਨਾਲ।
ਮਨਜਿੰਦਰ, ਮਨਜਿੰਦਰ, ਉਰੇ ਆ ਪੁੱਤ।
ਹਾਂਜੀ ਬੀਜੀ, ਸੱਦਣ ਡੇ ਸੀ?
ਆਹੋ ਆ, ਤੈਨੂੰ ਮੈਂ ਕੋਈ ਗੱਲ ਕਰਨੀ। ਬਹਿ ਜਾ ਇੱਥੇ।
ਹਾਂਜੀ ਦੱਸੋ।
ਮੈਂ ਤੇ ਗੱਲ ਤੇਰੇ ਨਾਲ ਇਹ ਕਰਨੀ ਸੀ, ਮੈਂ ਤਾਂ ਵਾਂਢੇ ਤੇ ਚਲੀ ਗਈ ਕੱਲ ਮੈਂ, ਤੇ ਝੋਟੀ ਘਰ ਬੱਝੀ ਸੀ, ਤੇ ਹੁਣ ਝੋਟੀ ਕਿੱਥੇ ਆ?
ਹੂੰ।
ਝੋਟੀ ਹੈ ਨੀ ਉੱਥੇ।
ਉਹ ਮੈਂ ਬੀਬੀ ਦਿੱਤੀ ਵੇਚ, ਤੈਨੂੰ ਨਹੀਂ ਪਤਾ, ਜਿੱਦਣ ਦੀ ਸੂਈ ਸੀ ਨਾ, ਜੀਵਨ ਨੂੰ ਦੋ ਤਿੰਨ ਲੱਤਾਂ ਮਾਰੀਆਂ ਉਹਨੇ।
ਓ ਪੁੱਤ, ਪਹਿਲਣਾ ਕਰਦੀਆਂ ਹੀ ਹੁੰਦੀਆਂ ਨੇ। ਪਹਿਲਣਾ ਜਿਹੜੀਆਂ ਡੰਗਰ ਪਹਿਲਣਾ ਹੁੰਦਾ ਨਾ, ਗਾਈ ਹੋਵੇ ਝੋਟੀ ਹੋਵੇ, ਇਹਨਾਂ ਨੇ ਕਰਨਾ ਹੀ ਹੁੰਦਾ ਪਹਿਲੋਂ ਔਲ। ਤੇ ਤੂੰ ਵੇਚ ਹੀ ਦੇਣੀ ਸੀ, ਮੈਨੂੰ ਪੁੱਛਿਆ ਨੀ ਗਿੱਛਿਆ ਨੀ, ਮੇਰੀ ਸਲਾਹ ਹੀ ਨੀ ਲਈ।
ਉਹ ਮਾਤਾ ਗੱਲ ਸੁਣ ਲੈ ਮੇਰੀ, ਆਹ ਡੀਕਦੇ ਔਲ ਡੀਕਦੇ ਨਾ ਤੇ ਉਹ ਤੇ ਸੜ ਮਾਰਨੀ ਸੀ ਤੇ ਜੀਵਨ ਤੇ ਬਜੀ ਮਹਾਂ, ਜੇ ਮਰ ਜਾਂਦੀ ਤੇ ਮੁੜ ਕੇ ਅਸੀਂ ਕਿੱਥੇ ਜਾਣਾ ਸੀ?
ਹੂੰ, ਲੈ ਲਾ।
ਹੈਂ, ਮੈਂ ਅੱਕ ਕੇ ਵੇਚੀ ਅੱਕ।
ਨਹੀਂ ਤੇ ਉਹ ਤੇ ਕੁੜੀ ਨੂੰ ਦਿੱਤੀ ਸੀ ਮੈਂ, ਧਾਗਾ ਬੱਧਾ ਸੀ ਕੁੜੀ ਨੇ, ਤੇ ਤੂੰ ਵੇਚ ਕੇ ਰੱਖ ਦਿੱਤੀ।
ਵੇਖ ਬੀਬੀ, ਧਾਗਾ ਤੇ ਹੁਣ ਜਿਹਨੂੰ ਆਉਂਦੀ ਜਾਂਦੀ ਹਰ ਕੋਈ ਨੂੰ ਬੰਨੀ ਜਾਂਦੀ ਹੈ। ਅੱਗੇ ਦੋ ਝੋਟੀਆਂ ਨੂੰ ਦਿੱਤੀਆਂ ਸੀ। ਹੈਂ, ਹੁਣ ਮੈਂ ਪ੍ਰਾਹੁਣੇ ਨੂੰ ਪੁੱਛਿਆ ਸੀ, ਇਹੋ ਇੱਕ ਦੁੱਧ ਦੇਣ ਡਈ ਆ ਤੇ ਇੱਕ ਉਤਰਾ ਹੀ ਨਾਲ ਬੱਧੀ ਆ।
ਹੂੰ। ਹੂੰ। ਨਹੀਂ।
ਤੇ ਕੱਖ ਵੀ ਨਹੀਂ ਮੁੜ ਕੇ। ਮੈਂ ਕਿਹਾ ਇਸ ਤਰ੍ਹਾਂ ਕਰਨਾ, ਮੈਂ ਵੇਚ ਕੇ ਤੇ ਨਵੀਂ ਲੈ ਆਉਣੀ ਦੁੱਧ ਵਾਲੀ ਫੇਰ ਹੋਰ ਕੋਈ ਥੋੜੇ ਵਿੱਚ ਪੈਸੇ ਪਾ ਕੇ। ਮੈਂ ਕਿਹਾ ਵੇਹਨਾ ਵਾਂ ਵੇਹਨਾ ਵਾਂ, ਮੇਰੇ ਹਿਸਾਬ ਨਾਲ ਤੇ ਇਹੋ ਤੰਗ ਚ ਆਏ ਆ ਫਿਰ ਤੇ ਝੋਟੀ ਸੂਈ ਆ ਤੇ ਜਾ ਕੇ ਲੈ ਆਉਂਦੇ ਆ।
ਆਹ। ਆਹੋ, ਆਏ ਤਾਂ ਇਸੇ ਕਰਕੇ ਉਹਨੂੰ ਪਤਾ ਪ੍ਰਾਹੁਣੇ।
ਇੰਨੀ ਠੰਡ ਪੈਣ ਦੀ, ਲੋਕੀ ਤੇ ਆਪਣੇ ਘਰੋਂ ਕਿਤੇ ਮਿੰਟ ਕਿਦਾ ਵੇਲ ਨਹੀਂ, ਲੋਕੀ ਰਜਾਈਆਂ ਚੋਂ ਨਹੀਂ ਉੱਠਣ ਡੇ।
ਉਹਨੂੰ ਪਤਾ ਸੀਗਾ ਨਾ ਵੀ ਝੋਟੀ ਦਿੱਤੀ ਆ ਉਹਨਾਂ ਪ੍ਰਭ ਨੂੰ, ਉਹ ਵੀ ਤਾਂ ਹੀ ਆਇਆ ਹੋਣਾ ਵੀ ਵੇਖਾਂ ਤੇ ਸਹੀ ਜਾ ਕੇ ਵੀ ਸੂ ਪਈ ਆ ਤੇ ਕੀ ਹਿਸਾਬ ਕਿਤਾਬ ਆ ਕੀ ਨਹੀਂ, ਤੇ ਉਹ ਤੇ ਆਉਂਦਾ ਹੀ ਪਹਿਲੋਂ, ਅਜੇ ਪਾਣੀ ਧਾਣੀ ਨੀ ਪੀਤਾ ਤੇ ਹਵੇਲੀ ਨੂੰ ਚੱਲ ਗਿਆ।
ਉਹ ਤੇ ਮੈਂ ਇੱਥੇ ਕੱਲ ਦਾ ਹੀ ਫਿਰਨ ਡਿਆ ਸੀਗਾ ਸਵੇਰ ਦਾ ਆਣ ਕੇ।
ਹੂੰ ਹੂੰ।
ਆਹੋ, ਕਦੀ ਉੱਥੇ ਖਲੋਂਦਾ, ਕਦੀ ਉੱਥੇ ਖਲੋਂਦਾ ਵਾ।
ਕੀ ਕੀ ਜਵਾਬ?
ਕਿੰਨੇ ਡੰਗਰ ਵਾ, ਕੀ ਗੱਲਬਾਤ ਵਾ।
ਹੂੰ।
ਉਹ ਮੈਂ ਕਿਹਾ ਭਰਾ ਮੇਰੇ ਕੋਲ ਪੱਠੇ ਪੁੱਠੇ ਨਹੀਂ ਗੇ ਪੈਂਦੇ, ਮੈਂ ਤਾਂ ਘੱਟ ਕਰਤੇ ਆ।
ਨਹੀਂ ਤੇ ਪਰ ਹੁਣ ਕੀ ਜਵਾਬ ਦੇਣਾ ਉਹਨੂੰ? ਉਹ ਕੁੜੀ ਨੂੰ ਗੱਲਾਂ ਕਰੂਗਾ ਵੀ ਦੇ ਕੇ ਤੈਨੂੰ ਤੇ ਫੇਰ ਵੇਚ ਲਈ ਉਹਨਾਂ ਨੇ ਆਪੇ ਹੀ।
ਚੱਲ ਕੋਈ ਨਹੀਂ ਮਾਤਾ, ਜੇ ਬਹੁਤੀ ਗੱਲ ਹੋਊਗੀ ਨਾ ਤੇ ਉਹ ਨਿੱਕੀ ਹੈਗੀ ਆ ਇੱਕ ਕੱਟੀ ਹੋਰ, ਉਹਨੇ ਵੀ ਜਵਾਨ ਹੋ ਜਾਣਾ ਤੇ ਚੱਲ ਮੁੜ ਕੇ ਇਹ ਦੇ ਦਾਂਗੇ, ਹੁਣ ਕੀ ਕਰਨਾ ਫਿਰ।
ਹੂੰ। ਉਹਨਾਂ ਦੇ ਘਰ ਚ ਵੀ ਕਪੱਤ ਪਊਗਾ। ਦੱਸ ਤੇ ਤੂੰ ਮੈਨੂੰ ਪੁੱਛ ਤੇ ਲੈਂਦਾ ਮਾੜਾ ਮੋਟਾ, ਮੈਂ ਆ ਹੀ ਜਾਣਾ ਸੀ, ਮੈਂ ਉੱਥੇ ਬੈਠੀ ਰਹਿਣਾ ਸੀ ਵਾਂਢੇ।
ਇਹਨਾਂ ਦੇ ਘਰ ਕਿਹੜੀ ਜਾਂਦਾ, ਇਹਨਾਂ ਨੇ ਖਲੋ ਕੇ ਮਿਲਣਾ ਪੈਣਾ ਸੀ, ਗੰਦ ਤੇ ਉਹਨੇ ਉਹ ਖਿਲਾਰਨਾ ਜਿਹੜੀ ਇੱਥੇ ਖਿਲਾਰਨ ਦੀ।
ਸਾਨੂੰ ਕੀ, ਆਪੇ ਆਪਣੇ ਹੱਥ ਪੈਰ ਭਨਾਉਂਦੇ ਨਾ ਭਨਾਉਂਦੇ, ਸਾਡੀ ਵੱਲੋਂ ਜੋ ਮਰਜ਼ੀ ਕਰਦੇ।
ਮੇਰੀ ਗੱਲ ਸੁਣ ਲੈ ਬੀਬੀ, ਪ੍ਰਭ ਨੂੰ ਨਾ ਟਾਲ ਮਟੋਲ ਕਰਕੇ ਨਾ ਤੇ ਉਹਨੂੰ ਕਹ ਥੋੜਾ ਜਿਹਾ ਟਾਈਮ ਕੱਢ ਲਾ ਤੇ ਤੈਨੂੰ ਮਹੀਂ ਦੀ ਥਾਂ ਗਾਈ ਲੈ ਦਾਂਗੇ।
ਹੂੰ ਹੂੰ।
ਉਹਦਾ ਮੁੰਡਾ ਨਿੱਕਾ ਜਿਹਾ, ਚੱਲ ਦੁੱਧ ਤੇ ਪੀਂਦਾ ਵਾ, ਤੇ ਮੈਂ ਕੋਲ ਤੋਂ 10-20 ਹਜ਼ਾਰ ਵਾਲੀ ਲੈ ਦਾਂਗੇ, ਹੋਰ ਫਿਰ ਕੀ ਕਰਨਾ ਫਿਰ।
ਮੰਨਣਾ ਕਿੱਥੇ ਮੱਝ ਤੇ ਕਿੱਥੇ ਗਾਈ। ਮੱਝ ਤੈਨੂੰ ਪਤਾ ਰਕਮ ਦੀ ਹੁੰਦੀ ਆ ਤੇ ਗਾਈਆਂ ਦਾ ਤੇ ਮੁੱਲ ਤੈਨੂੰ ਪਤਾ ਹੀ ਆ।
ਤੇ ਉਹਨੂੰ ਆਖੀ ਵੀ ਉਹ ਹੋ ਗਿਆ ਕੰਮ ਹੁਣ ਖਰਾਬ ਸਾਰਾ, ਉਹ ਦਿੱਤੀ ਇਹਨੇ ਵੇਚ।
ਉਹ ਤਾਂ ਹੁਣ
ਮੈਂ ਤੇ ਜਿਹਨੂੰ ਤੇ ਵਪਾਰੀ ਨੂੰ ਦਿੱਤੀ, ਉਹ ਉਧਾਰ ਕਰ ਗਿਆ ਵਾ।
ਲੈ।
ਤੇ ਉਹ ਹੁਣ ਕੱਲ ਤੇ ਮੈਨੂੰ ਕਹਿੰਦਾ ਸਵੇਰੇ ਆਇਆ ਜੀ, ਘਰੋਂ ਆਣ ਕੇ ਤੇ ਪੈਸੇ ਲੈ ਜੀ, ਗਿਆ ਵਾਂ ਤੇ ਐਵੇਂ ਕੋਈ ਅੱਧੇ ਅੱਧੇ ਡੂੜ ਕਰ ਛੱਡਿਆ ਵਾ।
ਉਹ ਇਹ ਵਪਾਰੀ, ਉਹ ਵਪਾਰੀਆਂ ਨੇ ਏਦਾਂ ਹੀ ਕਰਨਾ, ਤੈਨੂੰ ਖਰਾਬ ਕਰਨਾ। ਉਹਨੂੰ ਵੇਖ ਲਈ, ਤੂੰ ਦੇ ਤੇ ਦਿੱਤੀ ਆ ਨਾ, ਵਪਾਰੀਆਂ ਨੇ ਕਦੀ ਆਖਣਾ ਪੰਜ ਲੈ ਜਾ ਤੇ ਕਦੀ ਦੋ ਲੈ ਜਾ ਤੇ ਕਦੀ ਚਾਰ ਲੈ ਜਾ, ਉਹ ਰਕਮ ਸਾਰੀ ਬਰਬਾਦ ਹੋ ਜਾਣੀ ਆ ਤੇ ਘਰੋਂ ਲਵੇਰਾ ਵੀ ਗਿਆ।
ਉਹ ਲਵੇਰਾ ਤੇ ਬੀਬੀ ਅਸੀਂ ਬੜੀਆਂ ਦਾ ਉਹਦੇ ਨਾਲ ਬਹੁਤ ਜਫਰ ਗਾਲਿਆ ਉਹਦੇ ਨਾਲ, ਪਰ ਨਹੀਂ ਉਹ ਰੋਕ ਹੁੰਦੀ ਨਹੀਂ ਤੇ ਬੰਦਾ ਕਰਦਾ ਕੀ ਫਿਰ ਹੈਂ।
ਆ ਜਾਂਦੀਆਂ ਹੁੰਦੀਆਂ ਨੇ ਰੋਖ ਪੁੱਤ, ਤੂੰ ਮੈਨੂੰ ਤਾਂ ਉਡੀਕ ਲੈਂਦਾ।
ਚੱਲ ਕੋਈ ਨਹੀਂ, ਜੇ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਕਿਹੜੇ ਲਿਆ ਕੇ ਪੈਸੇ ਤੇ ਮੈਂ ਉਹ ਸ਼ਰਾਬ ਪੀ ਲਈ ਆ ਜਾਂ ਕੋਈ ਜੂਆ ਖੇਡ ਲਿਆ ਵਾ, ਤੇ ਘਰੇ ਹੀ ਲਿਆਉਣੇ ਆ ਪੈਸੇ ਤੇ ਕੋਈ ਗੱਲ ਨਹੀਂ ਗੀ।
ਹਾਂ। ਉਹ ਪੈਸੇ ਤੇ
ਪੈਸੇ ਉੱਥੋਂ ਮਿਲ ਜਾਂਦੇ ਆ ਨਾ, ਤੇ ਮੈਂ ਕੋਈ ਮਾੜਾ ਪਤਲਾ ਡੰਗਰ ਲੈ ਕੇ ਤੇ ਪਹੁੰਚਾ ਦਿੰਦਾ।
ਪੈਸੇ ਤੇ ਰੁੱਢੀ ਵੜ ਜਾਂਦੇ ਨੇ, ਪੈਸਿਆਂ ਦੀ ਕਿਹੜੀ ਗੱਲ ਆ, ਜਿਹੜਾ ਡੰਗਰ ਹੁੰਦਾ ਵਾ, ਲਵੇਰਾ ਹੁੰਦਾ, ਉਹ ਨਹੀਂ ਲੱਭਦਾ। ਚਲੋ ਹੁਣ ਕਰਤਾ ਜੋ, ਹੁਣ ਵੇਖਨੀ ਹੁਣ ਕੀ ਕਹਿੰਦੇ ਨੇ ਵੀ।
ਮੇਰੀ ਗੱਲ ਸੁਣ ਲਾ, ਤੂੰ ਨਾ ਟਾਲ ਮਟੋਲ ਕਰਕੇ ਤੇ ਗਲੋਂ ਲਾ ਦੇ ਇੱਕ ਵਾਰੀ ਕੰਮ ਮੇਰੇ ਤੇ ਕੋਈ ਗੱਲ ਨਹੀਂ, ਠੀਕ ਆ।
ਕਰਨਾ ਹੀ ਕਹਿਣਾ ਹੀ ਪੈਣਾ ਹੁਣ ਉਹਨੂੰ ਤੇ ਹੁਣ ਵੇਖੋ ਕੀ ਕਹਿੰਦੀ ਆ।
ਆਹ ਆਹ ਇਹ ਹੁਣ ਨਾ ਆਪਣੇ ਸਿਰ ਤੇ ਕਰਦੀ ਜੋ ਕਰਨੇ ਆ ਕਿ ਵੀ ਉਹਨੇ ਪੈਸੇ ਕੋਈ ਵੱਟ ਲਿਆ ਤੈਨੂੰ ਕਿਤੇ ਲੋੜ ਸੀ, ਗੱਲ ਮੁੱਕੀ, ਝਗੜਾ ਪਾ ਤੂੰ ਗੱਲ ਨਿਬੇੜ ਦੇ, ਠੀਕ ਨੀ? ਆਹੋ ਆਹੋ।
ਉਹ ਤੇ ਹੁਣ ਕਰਾਂਗੀ ਮੈਂ, ਪਰ ਗੱਲ ਚੰਗੀ ਨਹੀਂ ਨਾ ਲੱਗਦੀ ਏਦਾਂ। ਏਦਾਂ ਬਹੁਤ ਕੰਮ ਖਰਾਬ ਵਾ, ਜਦੋਂ ਕਿਸੇ ਨੂੰ ਚੀਜ਼ ਦੇਣੀ ਕਰ ਲਈਏ ਤੇ ਫਿਰ ਕਦੀ ਨਹੀਂ ਏਦਾਂ ਕਰਨੀ ਚਾਹੀਦੀ। ਐਡੀ ਮੂਰਖ ਮੱਤੀ ਕੀਤੀ ਤੇਰੀ ਘਰ ਦੀ ਨੇ, ਆਖਿਆ ਹੋਣਾ ਵੇਚ ਦੇ, ਮਾਈ ਗਈ ਆ, ਓਦਾਂ ਹੀ ਤੂੰ ਮਗਰ ਲੱਗ ਗਿਆ। ਦੱਸ।
ਕੀ ਕਰਾਂ ਮੈਂ ਹੁਣ?